ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ। ਤੇ ਅੱਜ ਬਾਈ ਆਪਾਂ ਸੀਵਰੇਜ ਪਾਣੀ ਦਾ ਕਨੈਕਸ਼ਨ ਕਰਨ ਵਾਸਤੇ ਆਏ ਹੋਏ ਹਾਂ ਡਿਵਾਈਨ ਸਿਟੀ ਦੇ ਵਿੱਚ। ਕੋਠੀ ਦਾ ਬਾਈ ਕਨੈਕਸ਼ਨ ਰਹਿੰਦਾ ਕਰਨੇ ਨੂੰ। ਤੇ ਇੱਥੇ ਵੀ ਬਾਈ ਦੋ ਕੋਠੀਆਂ ਦਾ ਕੰਮ ਤਾਂ ਆਪਾਂ ਇੱਕ ਕੋਠੀ ਸਾਹਮਣੇ ਪਰ ਇੱਧਰ ਫਾਈਨਲ ਕਰੀ ਆ ਹੁਣੀ, ਹੋ ਗਏ 3-4 ਦਿਨ। ਤੇ ਬਈ ਆਹ ਪਿੱਛੇ ਵਾਲੀ ਕੋਠੀ ਦਾ ਆਪਾਂ ਨੇ ਕਨੈਕਸ਼ਨ ਕਰਨਾ ਸੀਵਰੇਜ ਪਾਣੀ ਦਾ, ਬਾਹਰ ਕੱਢ ਕੇ ਛੱਡਿਆ ਪਤਾ ਤੇ ਜੋੜ ਰਹੇ ਹਾਂ, ਚੱਲ ਰਹੀ ਬਾਈ ਪਟਾਈ ਉਹਦੀ। ਬਣੇ ਰਹੋ ਬਾਈ ਵੀਡੀਓ ਦੇ ਨਾਲ ਐਂਡ ਤੱਕ ਤੇ ਪੂਰੀ ਦਿਨ ਦੀ ਅੱਜ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਹ ਹੈ ਬਾਈ ਛੱਡੇ ਵੇ ਕਨੈਕਸ਼ਨ ਕਰਕੇ, ਸੀਵਰੇਜ ਦਾ ਕੱਢਿਆ ਤੇ 6 ਇੰਚੀ ਤੇ ਪਾਣੀ ਦਾ ਕਨੈਕਸ਼ਨ ਕੱਢ ਕੇ ਛੱਡਿਆ ਬਾਹਰ। ਤੇ ਪਾਣੀ ਵਾਲੀ ਲਾਈਨ ਬਾਈ ਇੱਥੇ ਹੀ ਹੈ, ਨਾਲੇ ਟੋਆ ਪੱਟ ਕੇ ਇੱਥੇ ਹੀ ਕਨੈਕਸ਼ਨ ਕਰ ਦੇਣਾ। ਤੇ ਸੀਵਰੇਜ ਦਾ ਬਾਈ ਗਟਰ ਦੇ ਵਿੱਚ ਹੋਣਾ ਉੱਧਰ ਕਨੈਕਸ਼ਨ। ਤੇ ਚੱਲੀ ਜਾਂਦੀ ਹੈ ਪਟਾਈ, 40 ਫੁੱਟ ਪੈਪ ਪੈਣਾ। ਗਟਰਾਂ ਦਾ ਬਾਈ ਇੱਧਰ ਵੀ ਬੁਰਾ ਹੀ ਹਾਲ ਹੈ, ਭਰੇ ਹੋਏ ਆ ਸਾਰੇ। ਤੇ ਆਪਣਾ ਚਲੋ ਸਰ ਜੂਗਾ ਬਾਈ, ਆਪਣਾ ਜ਼ਿਆਦਾ ਹੈ ਨਹੀਂ ਡੂੰਘਾ ਪੈਪ, ਉੱਪਰ ਆ ਦੂਏ ਤੀਏ ਦੇ ਪਰ। ਬੰਦੇ ਆਪਾਂ ਤਿੰਨ ਲੱਗੇ ਆ ਅੱਜ, ਸੋਨੂ ਪਲੰਬਰ ਆਇਆ ਤੇ ਤਾਰਾ ਬਾਈ ਵੀ ਆਇਆ ਹੋਇਆ ਹੈ। ਹਾਂ ਕੋਈ ਠੀਕ ਨਹੀਂ ਹੈ।
ਬਹੁਤ ਥੋੜੀ ਚੌੜਾਈ ਘੱਟ ਆ, ਚੜਦੀ ਵਿੱਚ।
ਤਿੰਨ ਮੰਜ਼ਲੀ ਕੋਠੀ ਹੈ ਬਾਈ। ਪੇਚਕਸ ਦੇਖ ਲੈ ਕੱਢ ਕੇ, ਉਹ ਪਿਆ ਉੱਪਰ। ਅਹੀਂ ਵਿੱਚ ਕੱਢ ਕੇ ਦੇਖ, ਡੂੰਘੀ ਹੋ ਗਈ ਹਜੇ ਤਾਂ ਲਾਈਨ ਦੀ। ਬਈ ਪਟਾਈ ਚੱਲੀ ਜਾਂਦੀ ਹੈ ਆਪਣੀ, ਲਗਭਗ ਨੇੜੇ ਜਿਹੀ ਆ ਪਟਾਈ। ਤੇ ਬਈ ਪਾਣੀ ਵਾਲੀ ਲਾਈਨ ਦੀ ਵੀ ਪਟਾਈ ਹੋ ਰਹੀ ਹੈ। ਤੇ 4 ਕੁ ਫੁੱਟ ਦੇ ਆਸ-ਪਾਸ ਡੂੰਘੀ ਲਾਈਨ ਹੈ ਬਾਈ। ਤੇ ਟਾਈਮ ਹੋ ਗਿਆ ਆਪਣਾ 3:30 ਵਜੇ ਦਾ। ਤੇ ਬਈ ਪੇਚਕਸ ਮਾਰ ਕੇ ਦੇਖਦੇ ਹਾਂ ਆਪਾਂ, ਲਾਈਨ ਦਾ ਜਾਇਜ਼ਾ ਲੈ ਰਹੇ ਹਾਂ ਵੀ ਕਿੱਥੇ ਕੁ ਅੜਕਦੀ ਹੈ। ਆਹ ਹੈ ਬਾਈ ਲਾਈਨ ਆਪਣੀ, ਲਗਭਗ 4 ਇੰਚ ਡੂੰਘੀ ਬਾਈ ਲਾਈਨ ਹੋਰ ਹੈ।
ਤੇ ਨੇੜੇ ਤੇੜੇ ਹੀ ਹੈ ਬਾਈ ਕੰਮ, ਟੋਆ ਆਪਾਂ ਪੱਟਿਆ ਬਾਈ। ਤੇ ਕਨੈਕਸ਼ਨ ਬਾਈ ਆਹ ਦੋਏ ਕੱਢ ਕੇ ਛੱਡੇ ਹੋਏ ਸੀਵਰੇਜ ਤੇ ਪਾਣੀ ਦੇ, ਇਹਦੇ ਨਾਲ ਜੋੜਨੀ ਆਪਾਂ ਲਾਈਨ। ਪਾਣੀ ਵਾਲੀ ਲਾਈਨ ਬਾਈ ਆਪਾਂ ਲੱਭਿਆ ਜੀ। ਤੇ ਨਾਪਦੇ ਇਹਨੂੰ ਕਿੰਨੀ ਡੂੰਘੀ ਹੈ ਇਹ, ਕਿੰਨੇ ਫੁੱਟ। ਹੈਗੀ ਹੈ 4 ਫੁੱਟ। ਹਾਂ, 4 ਫੁੱਟ ਡੂੰਘੀ ਲਾਈਨ। ਸੜਕ ਲੈਵਲ ਤੇ। ਆ ਵੀ ਦੇਖ ਲੈ, ਘਟਾਉਣਾ ਵਧਾਉਣਾ ਤਾਂ ਨਹੀਂ ਪਾਈਪ ਸੀਵਰੇਜ ਵਾਲਾ। ਇਹਦੀ ਥੋੜ੍ਹੀ ਥੋੜ੍ਹੀ ਹੋਣੀ ਪਟਾਈ ਹੋਰ। ਖੱਡਾ ਖੁੱਡਾ ਪਾਣੀ 'ਚ ਵੱਜਣਾ ਹੈਂ। ਉਹ ਆ ਇੱਕ ਰਦੇ ਦਾ ਡਾਊਨ ਆਇਆ ਪਾਣੀ, ਤੀਏ ਦੂਏ ਰਦੇ ਦੇ ਵਿੱਚ ਰੱਖੋਗੇ ਲਾਈਨ ਆਪਣੀ। ਠੀਕ ਹੈ। ਹੈਂ? 20 ਫੁੱਟ ਵਾਲੀ ਪਾਈ ਹੈ। ਤੇ ਬਾਈ ਹੁਣ ਕਲੰਪ ਕੱਸਦੇ ਆ ਤੇ ਪਲਾਸਟਿਕ ਦੀ ਲਾਈਨ ਹੈ, ਅੱਗ ਬਾਲ ਕੇ ਮਾਰਦੇ ਆ ਸੁਰਾਖ।
ਹੋ ਗਈ, ਚੱਲ।
ਆਹ ਚਲਾ ਦੇ ਚੱਲ। ਠੀਕ ਹੈ ਸਰ। ਡਨ।
ਇਹ ਉਹਦੀ ਲਾਈਟ ਜੀ। ਇਹ ਲੱਗੇ ਜੀ ਪਾਣੀ ਦਾ ਕਨੈਕਸ਼ਨ ਕਰਨ ਠੇਕੇਦਾਰ ਜੀ। ਇਹ ਤਾਰੇ ਬਾਈ ਨੇ ਸਰੀਆ ਗਰਮ ਕਰਿਆ, ਦੇਖੋ ਜੀ ਹੁੰਦਾ ਕਿ ਨਹੀਂ।
ਸਾਰਾ ਵੀ ਤਾਂ ਪਲਾਸ ਨਾ ਰਿਹਾ ਜੀ, ਵੀ ਕੱਪੜਾ ਕੁੱਪੜਾ ਫੜਾ ਦੇ ਕੋਈ।
ਸਰਵੇ ਕੱਪੜਾ ਦੇ ਦੇ ਕੋਈ, ਉੱਪਰ ਹੱਥ ਜੋੜ ਰੱਖੂੰਗਾ।
ਕੱਪੜਾ ਤਾਂ ਇੱਥੇ ਕੋਈ ਹੈਗਾ।
ਲੈ, ਆ ਲੈ ਲੈ। ਅੱਗ ਬੁਝਾਓ ਪਹਿਲਾਂ।
ਹੈਂ? ਖੁੱਲਦਾ ਬਾਹਰ ਨਿਕਲੀ ਚੂਹਾ।
ਪਾਣੀ ਆ
ਕੀ ਥੱਲੇ ਨਾ ਕਰਦੀ।
ਇੰਨਾ ਦਾ ਗਰਮ ਕਰਿਆ ਵਾ ਕਿਤੇ ਤੇਰਾ। ਅੱਛਾ।
ਬਸ ਠੀਕ ਆ। ਇਹ ਹੋ ਰਿਹਾ ਜੀ ਸਲਾਹ।
ਖਾਲੀ ਹੋ ਲੈਣ।
ਇਹ ਪਾਣੀ ਛੱਡਿਆ ਨਹੀਂ ਹੋਣਾ ਫਿਰ।
ਜਿੰਨੇ ਵਾਰੀ ਦਾ ਕਨੈਕਸ਼ਨ ਕਰਾ ਕਿਤੇ ਨਹੀਂ ਲਾਈਨ 'ਚ ਪਾਣੀ ਟੱਕਰਿਆ।
ये टाइम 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 पर पानी डालते होंगे।
ਸਾਰੇ ਹੁਣ ਇਹ ਪਰ ਰੇਤਾ ਦੇ ਦੀ ਮੈਨੂੰ ਪਾਉਣੇ ਨੂੰ, ਠੀਕ ਹੈ?
ਹਾਂ, ਪਾ ਦੂੰਗੇ ਦੋ, ਇੱਕ ਦੋ ਤਸਲੇ।
ਦੋ ਤਸਲੇ ਨਹੀਂ ਤਾਰਾ ਜੀ, 10 ਤਸਲੇ।
ਠੀਕ ਹੈ ਛੋਟੂ, ਡਨ ਆ ਕੰਮ।
ਡਨ ਜੀ ਡਨ, ਓਕੇ ਕਰ ਦਈਏ ਬੰਦ।
बच्चे बैठ गए तुम।
ਪਾਣੀ ਦਾ ਕਨੈਕਸ਼ਨ ਆਪਣਾ ਹੋ ਗਿਆ ਕੰਪਲੀਟ, ਜੋੜ ਤੇ ਆ ਬਾਈ, ਪਾਣੀ ਹਜੇ ਹੈ ਨਹੀਂ ਤਾਂ ਲਾਈਨ 'ਚ ਪਾ ਦੇ। ਤੇ ਕਲੰਪ ਦੇ ਆਲੇ ਦੁਆਲੇ ਆਪਾਂ ਪਾ ਰਹੇ ਆ ਰੇਤਾ, ਨਾਲ ਪੱਥਰ ਪੁੱਥਰ ਨਾ ਹੋਵੇ ਕੋਈ। ਠੀਕ ਆ ਅੰਕਲ ਜੀ?
हाँ?
ਠੀਕ ਆ ਜੀ, ਮੈਂ ਕਿਹਾ ਵਧੀਆ ਹੋ ਗਿਆ ਕਨੈਕਸ਼ਨ।
हाँ। अब ये पानी आना चाहिए ना।
ਆਊਗਾ ਜੀ, ਆਊਗਾ, ਆਊਗਾ ਪਾਣੀ।
वो है हाँ,
ਇੰਨਾ ਪ੍ਰੈਸ਼ਰ ਨਹੀਂ ਹੈ ਜੀ, ਮੋਟਰ ਦੇ ਨਾਲ ਹੀ ਆਊਗਾ ਪਾਣੀ ਤੇ ਆਊਗਾ। ਜੇ ਇੰਨਾ ਪ੍ਰੈਸ਼ਰ ਨਹੀਂ ਨਾ ਹੁੰਦਾ ਹੈ ਫਿਰ ਤਾਂ ਮੋਟਰ ਲਾਉਣ ਦੀ ਲੋੜ ਹੀ ਨਹੀਂ ਹੈ।
यहाँ तक आ जाएगा।
ਯਹਾਂ ਤੱਕ ਆ ਜਾਏਗਾ, ਨੀਚੇ ਟੈਂਕ ਭਰ ਜਾਏਗਾ ਆਪਣਾ।
हाँ, टंकी भर जाएगी, वो ऊपर चढ़ सकता है मोटर।
ਹਾਂਜੀ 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 ਹਾਂਜੀ।
ਨਾਈਟ।
बनाओ बनाओ बनाओ, बोल के बनाते हो, ऐसे बनाते हो?
ਬੋਲ ਬਣਾ ਰਹੇ।
बनाओ।
ਲਿਆਉਣਾ ਜੀ ਕੱਲ੍ਹ ਨੂੰ ਐਪਲ ਦਾ 17 ਪ੍ਰੋ, 17 ਪ੍ਰੋ ਲਿਆਉਣਾ ਕੱਲ੍ਹ ਨੂੰ, ਉਹਦੇ 'ਚ ਬਣਾਉਂਗੇ ਵੀਡੀਓ ਫਿਰ।